ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ। ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਸਾਰੀ। ਮਰਾਣਾ ਪਿੰਡ ਬਿਲਕੁਲ ਨਜ਼ਦੀਕ। ਇਧਰਲੇ ਪਾਸੇ ਜੇਕਰ ਗੱਲ ਕਰੀਏ ਅਲੀਪੁਰ, ਰੱਤਾ ਗੁੱਦਾ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਨੱਥੂਪੁਰ ਪਿੰਡ ਥੋੜੀ ਦੂਰੀ ਤੇ ਆ। ਰਵੀ ਵੀਰ ਦੇ ਕੋਲ ਆਇਆ ਦੋਸਤੋ। ਤਕਰੀਬਨ ਆਪਾਂ ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਹੀ ਪਸ਼ੂ ਤੁਹਾਨੂੰ ਦਿਖਾਉਂਦੇ ਆ। ਕੋਈ ਦੋ ਚਾਰ ਨਗ ਜਿਹੜੇ ਆ ਜਾਂ ਇੱਕ ਦੋ ਨਗ ਜਿਹੜੇ ਆ, ਤਕਰੀਬਨ ਰੂਟੀਨ ਦੇ ਵਿੱਚ ਹੀ ਇਹਨਾਂ ਕੋਲ ਆਏ ਗਏ ਰਹਿੰਦੇ ਆ ਨਵੇਂ। ਅੱਜ ਇਸ ਵੀਡੀਓ ਦੇ ਵਿੱਚ ਇੱਕ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਹੈ ਕ੍ਰਾਸ ਬਰੀਡ ਦੇ ਵਿੱਚ। ਕੋਈ ਐਚ ਐਫ ਜਰਸੀ ਦਾ ਕ੍ਰਾਸ ਤੁਸੀਂ ਲਾ ਲਿਆ ਜੇ। ਵਹਿੜ ਚੰਗੀ ਹੈ, ਕੱਦ ਹਾਈਟ ਦੀ ਚੰਗੀ ਹੈ, ਬਿਲਕੁਲ ਤਾਜੀ ਸੱਜਰ ਸੂਈ ਆ। ਪੂਰੀ ਗੱਲਬਾਤ ਕਰਾਂਗੇ ਰਵੀ ਦੇ ਨਾਲ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, ਅੱਜ ਨੌ ਅਕਤੂਬਰ ਤੇ ਸਮਾਂ ਕੋਈ ਮਾਰਨਿੰਗ ਨੌ ਕੁ ਵਜੇ ਦਾ। ਸੂਈ ਸਵਾਈ ਵਹਿੜ ਆ, ਬਾਕੀ ਪ੍ਰੋਪਰ ਗੱਲਬਾਤ ਕਰਦੇ ਆ। ਤਾਜੀ ਸੂਈ ਆ, ਜੇਰ ਜੂਰ ਪਾ ਦਿੱਤੀ ਇਹਨੇ। ਸਭ ਤੋਂ ਪਹਿਲਾਂ ਰਵੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਕਾਇਮ ਸਿੱਤਾ?
ਕਿਰਪਾ ਮਾਲਕ ਦੀ ਜੀ।
ਚਲੋ ਸ਼ੁਕਰ ਹੈ।
ਹਾਂਜੀ।
ਰਵੀ, ਅੱਜ ਵੀ ਤਕਰੀਬਨ ਇੱਕੋ ਇੱਕ ਜਿਹੜੀ ਵੱਛੀ ਆਪਣੇ ਕੋਲ ਆਈ ਹੈ। ਵੈਸੇ ਵਹਿੜਾਂ ਤੁਸੀਂ ਦੱ- ਦੱਸਣ ਡਿਆ ਵੀ ਦੋ ਆ, ਇੱਕ ਆਪਣਾ ਵੀਰ ਚਲੋ ਲੋਕਲ ਲਾਗੇ ਬੰਨੇ ਪੱਟੀ ਚਲੀ ਗਈ ਆ।
ਹਾਂਜੀ ਹਾਂਜੀ ਹਾਂਜੀ, ਭਰਾ ਹੀ ਆਪਣਾ ਉਹ ਲੈ ਗਿਆ ਜੀ, ਗੱਬਣ ਵੈੜ ਸੀ ਤੇ ਉਹ ਆਪਣਾ ਭਰਾ ਹੀ ਉਹ ਲੈ ਗਿਆ ਆਪਣੇ ਕੋਲ।
ਆ ਠੀਕ ਆ। ਆ ਠੀਕ ਆ, ਨਹੀਂ ਤਾਂ ਜੋੜੇ ਦੀ ਚਲੋ ਅੱਜ ਵੀਡੀਓ ਪਾਉਣ ਦਾ ਇਰਾਦਾ ਸੀ।
ਖੜਦਾ ਤਾਂ ਉਹ ਜੋੜਾ ਸੀ, ਕੱਲ ਇਹ ਵੱਛੀ ਲੇਟ ਹੋ ਗਈ, ਉਹਨੂੰ ਪਤਾ ਸੀ ਲਈ ਹੋਈ ਦਾ, ਤੇ ਫਿਰ ਇਹ ਰਾਤੀ ਹਨੇਰੇ ਆਈ ਤੇ ਮਾਹੌਲ ਗਰਮ ਹੋ ਗਿਆ ਭਾਜੀ, ਦੀਵਾਲੀ ਦਾ ਕਰਕੇ ਲਾ ਲੇ ਕੋਈ ਜਿਸ ਤਰ੍ਹਾਂ ਮਰਜੀ, ਮਾਹੌਲ ਗਰਮ ਹੋ ਗਿਆ।
ਆ ਠੀਕ ਆ। ਆ ਬਾਕੀ ਮਾਹੌਲ ਗਰਮ ਹੋ ਗਿਆ ਆਂਦੇ ਜਿਵੇਂ ਹੈ। ਹਾਂ, ਥੋੜਾ ਫਰਕ ਪੈ ਜਾਂਦਾ ਕਿਉਂਕਿ ਦਸ ਵੀਹ ਦਿਨ ਅਗਦੀ ਤੇ ਦਸ ਵੀਹ ਦਿਨ ਮਹੀਨਾ ਬਾਅਦ ਵਿੱਚ ਵੀ ਕੰਮ ਤੇਜ਼ੀ ਤਿੱਖ ਰਹਿੰਦੀ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ, ਤਿੱਖ ਤਿੱਖ ਭਾਜੀ ਆ ਰਿਹਾ ਥੋੜਾ ਪੰਜ ਸੱਤ ਦਿਨ ਮੰਦਾ ਰਿਹਾ ਵਾ, ਪਰ ਕੱਲ ਪਰਸੋਂ ਦਾ ਨਾ ਥੋੜਾ ਤਿੱਖ ਹੋ ਗਈ ਹੈ।
ਹਾਂਜੀ ਹਾਂਜੀ, ਨਾ ਬਿਲਕੁਲ।
ਹਾਂਜੀ ਹਾਂਜੀ
ਚਲੋ ਬਾਕੀ ਮਾਲ ਚੰਗੇ ਸਾਫ ਸੁਥਰੇ ਦੀ ਤਾਂ ਤੇਜ਼ੀ ਸਦਾ ਹੀ ਆ।
ਭਾਜੀ, ਹਾਂਜੀ, ਤਿੱਖ ਹੀ ਤਿੱਖ ਆ, ਚੰਗਾ ਜਿਹੜਾ ਪਸ਼ੂ ਸਾਫ ਸੁਥਰਾ ਉਹ ਤਿੱਖ ਹੀ ਤਿੱਖ ਆ, ਸੋਇਆ ਸੋਇਆ ਮਾਲ ਹੋਵੇ ਤੇ ਚੰਗਾ।
ਹਾਂ ਰਵੀ, ਆਹ ਜਿਹੜੀ ਵੱਛੀ ਫਿਰ ਆਪਾਂ ਅੱਜ ਦਿਖਾਉਣੀ ਆ, ਤਾਜੀ ਸੂਈ ਆ, ਆਪਣੇ ਕਿੱਲੇ ਤੇ ਸੂਈ ਆ। ਤੁਸੀਂ ਦੱਸਣ ਡਏ ਜੇ ਵੀ ਜੇਰ ਜੂਰ ਪਾ ਦਿੱਤੀ ਆ।
ਹਾਂਜੀ ਹਾਂਜੀ ਬਿਲਕੁਲ ਭਾਜੀ, ਇਹ ਸੁਬਾਹ ਕੋਈ ਢਾਈ ਤਿੰਨ ਵਜੇ ਦੀ ਸੂਈ ਆ, ਤੇ ਜੇ ਆਪਾਂ ਵੀਡੀਓ 'ਚ ਵਿਖਾ ਨਹੀਂ, ਵੈਸੇ ਵੀਡੀਓ ਵੀ ਬਣਾਈ ਆ।
ਠੀਕ ਹੈ ਭਰਾ, ਠੀਕ ਹੈ। ਮਗਰ ਵੱਛੀ ਆ ਗਈ ਆ।
ਵੱਛੀ ਵੱਛੀ ਬਹੁਤ ਜ਼ਿਆਦੀ ਚੰਗੀ, ਵੇਖੋ ਮਾਂ ਤੋਂ ਵੀ ਚੰਗੀ ਜੇ,
ਵੱਛੀ ਬਹੁਤ, ਲਓ ਜੀ, ਥੋੜੇ ਡਿਫਰੈਂਟ ਆ ਗਈ, ਹਟ ਕੇ ਆ ਗਈ ਆ। ਲਾਲ ਰੰਗ ਦੇ ਵਿੱਚ ਵੱਛੀ ਆ, ਕੋਈ ਜਰਸੀ ਮੰਨ ਲੈ।
ਚੀਜ਼ ਵੇਖਣੀ ਵਾਲੀ ਆ ਇਹਦੇ ਭਾਜੀ। ਵੇਖੋ
ਠੀਕ ਆ ਜੀ, ਥਣ ਵੇਖੋ, ਚਾਰੇ ਥਣ। ਸੋ ਵੱਛੀ ਬਹੁਤ ਸੋਹਣੀ, ਵੱਛੀ ਮਗਰ ਚੰਗੀ ਆ।
ਇਹਦੇ ਬੱਚਾ ਚੱਜ ਨਾਲ ਸਿੱਧਾ ਨਹੀਂ ਹੋਣ ਲੱਗਾ ਤੇ ਖੁਰ ਖਰ ਉਤਰਾ ਹੀ
ਹਾਂ ਹਾਂ, ਨਹੀਂ ਨਿੱਗਰ ਆ ਪਿੰਡੇ ਪੁੰਡੇ ਦੀ ਵੱਛੀ ਹਨਾ। ਤੇ ਰਵੀ, ਸੂਆ ਦੂਜਾ ਹੋ ਗਈ ਆ ਵੈੜ
ਨਿਗਾਹ ਨਿਗਾਹ ਕੰਨ ਲਾਇਆ ਭਾਜੀ, ਦੂਜਾ ਮੰਨ ਕੇ ਲਈ ਆਪਾਂ ਤਾਂ
ਆ। ਕੰਨ ਕੁੰਨ ਦੀ ਸਾਰੀ ਕੁਆਲਿਟੀ ਬੜੀ ਘੈਂਟ ਆ ਗਈ ਹੈ।
ਜਿਆਦੀ ਭਾਜੀ ਬਹੁਤ ਚੰਗੀ।
ਆਹ ਦੇਖ ਬਈ, ਕੰਨ ਬਹੁਤ ਵਧੀਆ। ਠੀਕ ਆ ਜੀ, ਸੋ ਨਸਲ ਬਰੀਡ ਆ ਤੇ ਫਰਕ ਜਿਹੜਾ ਦੋਸਤੋ ਆਊਗਾ ਹੀ ਆਊਗਾ ਨਜ਼ਰ। ਤੇ ਇਹ ਦੂਜਾ ਸੂਆ ਰਵੀ ਅੱਜ ਮਾਰਨਿੰਗ ਦੀ ਸੂਈ ਆ ਤੇ ਜੇਰ ਪਾ ਦਿੱਤੀ ਹਨਾ।
ਹਾਂਜੀ ਹਾਂਜੀ ਭਾਜੀ, ਹਾਂਜੀ ਜੇਰ ਪਾਤੀ ਭਾਜੀ,
ਲਓ ਜੀ, ਜੇਰ ਜਿਹੜੀ ਦੋਸਤੋ ਪਰਾਂ ਤੁਸੀਂ ਦੇਖ ਸਕਦੇ ਜੇ ਵੀ ਜੇਰ ਪ੍ਰੋਪਰ ਪਾ ਦਿੱਤੀ ਆ। ਬਾਕੀ ਆ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾ ਦਿੰਨੇ ਆ। ਠੀਕ ਆ ਜੀ, ਤੇ ਹਾਈਟ ਕੱਦ ਵਾਲੀ ਵੱਛੀ ਆ, ਬਾਕੀ ਜਰਸੀ ਦਾ ਕ੍ਰਾਸ ਆਂਗੀ ਤੁਸੀਂ ਮੰਨਿਆ ਜੇ। ਕਾਫੀ ਕਲਰ ਜਿਹਾ ਰੰਗ ਆ।
ਠੰਡੀ ਠੁੰਡੀ ਬੜੀ ਭਾਜੀ,
ਆਰਡਰ ਕੁਆਲਿਟੀ ਇਧਰੋਂ ਇੱਕ ਵਾਰੀ ਤੁਹਾਨੂੰ ਮੈਂ ਲਾ ਕੇ ਵਿਖਾ ਦਿੰਦਾ। ਆ ਮਾਰੋ ਨਿਗਾ।
ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਥਣ ਗੁੱਲ ਬਹੁਤ ਵਧੀਆ, ਠੀਕ ਆ ਜੀ। ਆਹ ਥਾਣਾ, ਬਾਕੀ ਵੰਡ ਸਪੇਸ ਚਾਰੇ ਥਣਾਂ ਦੀ ਬਹੁਤ ਵਧੀਆ। ਤੇ ਰਵੀ ਦੁੱਧ ਵੀ ਚੰਗਾ ਚਵਾ ਜੂਗੀ ਬੱਚੀ ਦੇ ਆਰ ਊਰ ਲੱਗਦੇ ਆ।
ਭਾਜੀ ਸੇਵਾ ਨਾਲ ਦੁੱਧ ਹੁੰਦਾ ਬਾਕੀ ਹਨਾ ਜੀ, ਤੇ ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਵੀਹ ਤੋਂ ਪਲੱਸ ਹੀ ਚੱਲੀ ਆ, ਅੰਦਰ ਨਹੀਂ ਚੱਲੀ, ਬਾਹਰ ਹੀ ਚੱਲੀ ਆ।
ਹਾਂ ਹੂੰ ਵੀਹ ਤੋਂ ਬਾਹਰ ਬਾਹਰ ਹੀ
ਹਾਂਜੀ, ਵੀਹ ਤੇ ਘੱਟ ਤੋਂ ਘੱਟ ਜਿਹੜੇ ਦੇਣ ਇਹਨਾਂ ਦੇ ਹੀ ਆ ਹੁਣ ਭਾਜੀ, ਹੁਣ ਦੁੱਧ ਵਾਲੇ ਦੇਣੀ ਆ।
ਆ ਬਿਲਕੁਲ। ਆ ਵੀ ਪਲੂਣ ਚਵਾ ਗਈ ਆ ਵੀਹ ਲੀਟਰ।
ਹਾਂਜੀ, ਪਲੂਣ ਚ ਆ ਗਈ,
ਆਪਾਂ ਇੱਕ ਵਾਰ ਤੋੜ ਕੇ ਤੁਹਾਨੂੰ ਦਿਖਾਉਣੇ ਆ, ਵਧੇਰੇ ਸਮਝ ਆ ਜਾਊਗੀ, ਠੀਕ ਆ ਜੀ। ਸੋ ਨਸਲ ਜਾਤ ਬਿਲਕੁਲ ਤੁਹਾਡੇ ਸਾਹਮਣੇ।
ਫਿਰ ਕੋਈ ਕਾਹਲੀ ਨਹੀਂ ਪੈਣ ਵਾਲੀ ਬਿਲਕੁਲ।
ਹਾਂ, ਸੋ ਨਸਲ ਬਰੀਡ ਬਿਲਕੁਲ ਤੁਹਾਡੇ ਸਾਹਮਣੇ ਆ।
ਚਲਾ ਜਾ
ਹਾਈਟ ਲੈਂਥ ਬਹੁਤ ਸੋਹਣੀ ਆ। ਲੰਬਾਈ ਦੀ ਜੇਕਰ ਆਪਾਂ ਗੱਲ ਕਰੀਏ, ਬੇਲ ਬੂਲ ਚੰਗੀ ਸਪੈਸ਼ਲ ਆ। ਤੇ ਮਾਰਨਿੰਗ ਲਿਆ ਕੇ ਬੱਚੇ ਨੂੰ ਥੋੜਾ ਜਿਹਾ ਮਾਰੀਆਂ ਧਾਰਾਂ।
ਭਾਜੀ, ਦੋ ਕਿਲੋ ਚੋਈ ਆ ਤੇ ਕਿਲੋ ਖੰਡ ਬੱਚੇ ਐਵੇਂ ਨਹੀਂ, ਪੰਜ ਚਾਰ ਕਿਲੋ ਨਹੀਂ ਚੋਈ।
ਆ ਆ
ਹਾਂ, ਪਾਸ ਪੂਸ ਹੀ ਕੀਤੀ ਸਮਝ ਲਓ।
ਠੀਕ ਆ। ਬਾਕੀ ਚੱਡੇ ਲੇਵੇ ਦੀ ਬੜੀ ਸਾਫ ਆ ਹਨਾ।
ਹਾਂਜੀ ਹਾਂਜੀ
ਹਾਂ ਲਓ ਜੀ, ਕਰੋ ਇੱਕ ਵਾਰੀ ਮੇਰਾ ਭਰਾ ਤਸੱਲੀ, ਠੀਕ ਆ ਜੀ। ਬਾਕੀ ਖਲੋਣੀ ਖੜਨੀ ਦੀ ਚੰਗੀ ਆ, ਆਰਡਰ ਕੁਆਲਿਟੀ ਚੰਗੀ ਆ। ਬਾਕੀ ਸਾਰੇ ਪਾਸਿਓਂ ਪ੍ਰੋਪਰ ਤੁਹਾਨੂੰ ਦਿਖਾ ਦੇ ਨੇ। ਇਧਰ ਇੱਕ ਬਹਿਣੀ ਵਾਲੇ ਪਾਸਿਓਂ ਮਾਰੋ ਨਿਗਾ। ਹਾਂ ਲਓ ਵੀ, ਸੋ ਲੇਵੇ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਥੱਲਿਓਂ ਅਜੇ ਤਕਰੀਬਨ ਤੁਹਾਨੂੰ ਦੱਸ ਹੀ ਦਿੱਤਾ ਵੀ ਕਿਲੋ ਦੋ ਦੋ ਕਿਲੋ ਬੋਲਾ ਕੱਢ ਕੇ ਕੋਈ ਬੱਚੇ ਨੂੰ ਚੁੰਘਾਇਆ ਪਿਆਇਆ, ਠੀਕ ਆ ਜੀ। ਤੇ ਬਾਕੀ ਲੇਵੇ ਆਰਡਰ ਦੀ ਖੂਬਸੂਰਤ ਆ, ਹਾਈਟ ਲੈਂਥ ਚੰਗੀ ਆ ਬੈਠ ਦੀ। ਇੱਕ ਵਾਰੀ ਦਾ ਵੀ ਹੋਰ ਘੁਮਾ ਦੇ ਵੀਰ, ਹੋਰ ਘੁਮਾ ਕੇ ਤੋਰ ਦੇ ਇੱਧਰ ਨੂੰ। ਲਓ ਵੀ, ਠੀਕ ਆ ਜੀ। ਕ੍ਰਾਸ ਬਰੀਡ ਦੇ ਵਿੱਚ ਆ, ਬਾਕੀ ਦੁੱਧ ਕਰਮਾਂ ਵਾਲੀ ਚਵਾਊਗੀ ਚੰਗਾ ਹੀ।
ਭਾਜੀ, ਕੋਈ ਰੱਸੀ ਪਾਉਣ ਦੀ ਨੀ ਲੋੜ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ ਥੱਲੇ।
ਹਾਂ ਨਹੀਂ, ਬੱਚੀ ਸਾਰੀ ਬਹੁਤ ਖੂਬਸੂਰਤ ਆ। ਸੋ ਥਣ ਚਾਰੇ, ਠੀਕ ਆ ਜੀ, ਸਾਈਜ਼ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ। ਲਓ ਵੀ, ਸੋ ਕਿਸੇ ਚੰਗੇ ਫਾਰਮ ਦੇ ਵਿੱਚ ਦੋਸਤੋ ਚਲੀ ਗਈ, ਠੀਕ ਆ ਜੀ। ਕਿਤੇ ਭਰਾ ਕਿਸੇ ਦਾ ਮੈਨੇਜਮੈਂਟ ਚੰਗਾ ਰਿਹਾ ਤੇ ਦੁੱਧ ਚੰਗਾ ਚਵਾਊਗੀ, ਇਹ ਗੱਲ ਪੱਕੀ ਆ, ਠੀਕ ਆ ਜੀ। ਚਲੋ ਦੁੱਧ ਚਵਾਉਣਾ ਵੀ ਚਾਹੀਦਾ, ਕੋਈ ਅਠਾਰਾਂ ਵੀਹ ਵੀਹ ਲੀਟਰ ਕੁਛ ਆਂਦਾ ਵੀ ਇਸ ਵੈੜ ਨੂੰ।
ਬਸ ਬਸ ਏ
ਓਕੇ ਰਵੀ, ਚਵਾਈ ਚਵੂਈ ਤੋਂ ਬਾਅਦ ਮਾੜਾ ਤਸੱਲੀ ਨਾਲ ਤੁਸੀਂ ਵੀ ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ ਹੈਗੀ
ਭਾਜੀ, ਜਮਾ ਹੀ ਨਹੀਂ ਆਵੇ, ਆਪਾਂ ਧਾਰਾ ਹੀ ਮਾਰ ਦੇਣੀ ਹੁਣ ਇਹਦੇ।
ਆ? ਬਿਲਕੁਲ।
ਬਸ ਓਏ, ਖੱਟਾ ਬੋਲਾ ਆਊਗਾ ਜੀ।
ਹਾਂ ਹਾਂ ਲਓ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ ਜੀ। ਅਗਲੇ ਥਣਾਂ ਦੀਆਂ ਵੀ ਦੋ ਦੋ ਧਾਰਾਂ ਮਾਰਦੇ ਆ ਜੀ। ਆਹ ਲੈ ਜੀ। ਹਾਂ ਠੀਕ ਆ ਰਵੀ, ਠੀਕ ਆ, ਓਕੇ ਭਰਾ। ਲਓ ਜੀ, ਠੀਕ ਆ ਜੀ। ਸੋ ਚਵਾਈ ਚੰਗੀ ਆ, ਬਿਲਕੁਲ ਖੂਬਸੂਰਤ ਚਵਾਈ ਲੱਗੀ ਆ, ਠੀਕ ਆ ਜੀ। ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਇਹ ਕੋਈ ਮਕਸਦ ਹੈ ਆਪਣਾ ਵੀ ਭੂਰ ਛੱਟਾ ਜਿਹੜਾ ਤੁਹਾਨੂੰ ਪਾਸ ਕਰਾ ਸਕੀਏ, ਠੀਕ ਆ ਜੀ। ਸੋ ਥਣਾਂ ਦੀ ਪਾਸ ਆ, ਕੋਈ ਗੱਲਬਾਤ ਨਹੀਂ ਹੈਗੀ ਕਿੰਤੂ ਪਰੰਤੂ ਵਾਲੀ। ਤੇ ਰਵੀ ਮੁੱਲ ਕੀ ਡਿਮਾਂਡ ਕੀ ਕਰਦਾ ਪਈ ਜਾਂਦੀ?
ਭਾਜੀ ਮੁੱਲ ਅੱਗੇ ਆਪਾਂ ਜਾਇਜ਼ ਹੀ ਕਰ ਦਿੰਦੇ ਆ, ਮੁੱਲ ਕਰਨ ਨੂੰ ਇਹਦਾ ਸੱਤਰ ਪਝੱਤਰ ਜੋ ਮਰਜ਼ੀ ਕਰੀ ਜਾਈਏ, ਇਹ ਸੱਠ ਹਜ਼ਾਰ ਦੀ ਵੈੜ ਦੇਣੀ ਆ।
ਹਾਂ ਆਹ ਵੀ ਜਿੱਥੇ ਆਪਾਂ ਯੈਸ ਨੋ ਮਤਲਬ ਵਿੱਚੋਂ ਕੋਈ ਛੋਟ ਖੁਸ਼ੀ ਨਾਲ ਹੀ ਕਰਨੀ ਹੈ।
ਹਾਂਜੀ, ਖੁਸ਼ੀ ਨਾਲ ਛੋੜ ਹੋਰ ਦੋ ਹਜ਼ਾਰ ਰੁਪਇਆ ਕਰਦਾ, ਦੱਸੋ।
ਠੀਕ ਹੈ ਭਰਾ, ਅਠਵੰਜਾ ਦੀ।
ਹਾਂਜੀ, ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਦੀ
ਲਓ ਵੀ ਅਠਵੰਜਾ ਦੀ ਦੇ ਦਿਓ। ਲਓ ਵੀ ਅਠਵੰਜਾ ਹਜ਼ਾਰ ਦੀ ਇਹ ਦੋਸਤੋ ਅੱਜ ਫਾਈਨਲ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। ਜਾਂ ਛੱਡ ਕੇ ਕੋਈ ਹੱਥੀ ਚੋ ਕੇ ਤਸੱਲੀ ਕਰਕੇ ਵੇਖੇ, ਚੰਗੀ ਵੈੜ ਆ ਓਵਰਆਲ ਜਿੰਨੀ ਆ।
ਭਾਜੀ। ਉਧਰ ਨੂੰ ਵੱਛੀਆਂ ਆਪਣੀਆਂ ਗਰੰਟੀ ਤੇ ਗਈਆਂ ਵਾ, ਤੇ ਉਹ ਭੈਣ ਅਜੇ ਵੀ ਵੀਡੀਓ ਪਾਈ ਜਾਂਦੀ ਵੀ ਇੰਨੇ ਦੁੱਧ ਤੇ ਚਲ ਗਈ ਜਿਹੜੀ ਆਪਾਂ ਝੁੰਗੀ ਵੱਛੀ ਪਾਈ।
ਹਾਂ ਵਧੀਆ ਦੁੱਧ ਚਵਾ ਗਈ ਹੈ।
ਮਲੇਰਕੋਟਲੇ ਘਲਾਈ ਹੋਈ ਉਹ।
ਆਹੋ ਬਿਲਕੁਲ, ਜਿਹੜੀ ਛੱਬੀ ਸਤਾਈ ਹਜ਼ਾਰ ਦੀ, ਸਤਾਈ ਅਠਾਈ ਹਜ਼ਾਰ ਦੀ ਦਿੱਤੀ ਸੀ ਹਨਾ, ਛੱਬੀ ਹਜ਼ਾਰ।
ਤੇ ਆਪਾਂ ਅੱਠ ਕਿਲੋ ਕਿਹਾ ਸੀ, ਉਹਨੇ ਵੀ ਦਸ ਕਿਲੋ ਬੋਲਾ ਹੀ ਆ। ਹਾਂ, ਛੱਬੀ ਹਜ਼ਾਰ ਦੀ। ਹਾਂਜੀ, ਪੰਜ ਹਜ਼ਾਰ ਉਹਨਾਂ ਨੂੰ ਕਿਰਾਇਆ ਪਿਆ ਹੈ।
ਹਾਂ
ਤੇ ਆਪਾਂ ਉਹਨਾਂ ਨੂੰ ਉਦੋਂ ਭੇਜੀ ਤੇ ਉਹਨਾਂ ਗਰੰਟੀ, ਤੇ ਉਹ ਫਿਰ ਵੀ ਆਵੇ ਤੁਹਾਨੂੰ ਮੈਂ ਵੀਡੀਓ ਫਿਰ ਵਿਖਾਊਂਗਾ।
ਹਾਂ ਹਾਂ
ਐ ਗਾਣੇ ਗੂਣੇ ਲਾ ਕੇ ਉਹਨਾਂ ਵੀਡੀਓ ਪਾਈ, ਬਹੁਤ ਚੰਗੀ ਆ।
ਹਾਂ ਵੀ ਦੱਬ ਘੱਟੋ ਬਾਰਾਂ ਤੇਰਾਂ ਲੀਟਰ ਉਹਨੂੰ ਕੁਛ ਆਂਦਾ ਨਹੀਂ ਸੀ ਹਨਾ।
ਪ- ਭਾਜੀ ਤੇਰਾਂ ਕਿਲੋ ਤੇ ਉਹਨਾਂ ਆਪ ਕਿਹਾ, ਕੱਲ ਫਿਰ ਫੋਨ ਕੀਤਾ ਵੀ ਸਾਨੂੰ ਉਹੋ ਜਿਹੀ ਵੱਛੀ ਹੋਰ ਲੱਭ।
ਚੰਗਾ ਬਸ ਛੱਬੀ ਹਜ਼ਾਰ ਚ ਹੋਰ ਕੀ ਚਾਹੀਦਾ ਹਨਾ।
ਹਾਂਜੀ ਹਾਂਜੀ,
ਬਾਕੀ ਪੰਜ ਕੰਮ ਅਠੱਤੀ ਚਾਲੀ ਹਜ਼ਾਰ ਵਾਲਾ ਹੀ ਕਰਨ ਡਈ ਹੈ ਹਨਾ, ਭਾਵੇਂ ਪੰਤਾਲੀ ਹਜ਼ਾਰ ਵਾਲਾ ਜੇ ਅੱਜ ਦੀ ਗੱਲ ਕਰੀਏ ਤੇ ਪੰਤਾਲੀ ਹਜ਼ਾਰ ਵਾਲੀ ਛਾਲੀ ਮਾਰਨ ਡਈ ਆ।
ਕੰਮ ਇੰਨੇ ਵਾਲੇ ਹੀ ਕਰਨ ਦੇ। ਹਾਂਜੀ ਹਾਂਜੀ ਹਾਂਜੀ,
ਸੋ ਤੇਰਾਂ ਕਿਲੋ ਦੁੱਧ ਤੇ ਵੀਰਾਂ ਦਾ ਵੀ ਉਹ ਚੱਲਣ ਡਈ ਆ। ਅੱਜ ਤੋਂ ਤਕਰੀਬਨ ਆਪਾਂ ਦੋ ਵੀਡੀਓ ਪਿੱਛੇ ਜੇ ਇੱਕ ਬੱਚੀ ਤੁਹਾਨੂੰ ਦਿਖਾਈ ਸੀਗੀ। ਬਾਕੀ ਚਲੋ ਮਾਲ ਇਸੇ ਤਰ੍ਹਾਂ ਹੀ ਰਵੀ ਆਉਂਦਾ ਕਈ ਨਾ, ਚਲੋ ਸਿਫਤ ਸਲਾਹ ਤੋਂ ਬਾਅਦ ਵਿੱਚ ਭੈਣ ਭਰਾ ਕਰਨ ਫਿਰ ਸਵਾਦ ਹੈ।
ਬਸ ਭਾਜੀ ਅਜੇ ਤੱਕ ਤਾਂ ਨਹੀਂ ਆਪਣਾ ਲਾਮਾ ਆਇਆ, ਗਾੜੀ ਮਾਲਕ ਨੂੰ ਜੋ ਚੰਗਾ ਲੱਗੂਗਾ।
ਹਾਂ ਠੀਕ ਆ ਜੀ, ਚਲੋ ਮਾਲ ਤਾਂ ਇਸੇ ਤਰ੍ਹਾਂ ਅੱਗੋਂ ਭੈਣ ਭਰਾਵਾਂ ਦੇ ਕੋਲੋਂ ਆਈ ਜਾਂਦੇ, ਉਹਨਾਂ ਕੋਲ ਤੁਰੇ ਜਾਂਦੇ ਆ ਹਨਾ।
ਹਾਂਜੀ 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 ਹਾਂਜੀ,
ਲੈ ਵੀ ਰਵੀ ਇੱਕ ਨੰਬਰ ਆਪਣੇ ਘਰ ਸਾਂਝੇ ਭਰਾ।
ਪਚਾਨਵੇਂ ਜ਼ੀਰੋ ਬਾਰਾਂ ਸੱਠ ਨੌ ਸਤੱਤਰ।
ਠੀਕ ਹੈ, ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਤੇ ਆਪਾਂ ਚਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ।
ਹਾਂਜੀ।
ਅੱਜ ਫਿਲਹਾਲ ਇੱਕੋ ਇੱਕ ਜਿਹੜਾ ਨਾਗ ਆਪਾਂ ਤੁਹਾਨੂੰ ਇਹ ਦਿਖਾਉਣਾ ਸੀਗਾ, ਸੋ ਫੁੱਲ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਧੰਨਵਾਦ, ਮਾਲ ਆਉਂਦਾ ਰਹਿੰਦਾ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ। ਮਿਹਰਬਾਨੀ ਜੀ।